ਸਮਾਨ ਤੁਹਾਨੂੰ ਇੱਥੋਂ ਮਿਲ ਜੂ, ਜਿਵੇਂ ਆਹ ਪਏ ਨੇ ਸਟੋਵ ਵਗੈਰਾ ਹੋ ਗਏ, ਕੰਡੇ ਹੋ ਗਏ, ਸੰਗਲ ਹੋ ਗਏ, ਹਨਾ। ਤੇ ਕਾਫੀ ਇੱਥੇ ਵੱਡੀਆਂ ਵੱਡੀਆਂ ਜਿਹੜੀਆਂ ਤੇ ਦੁਕਾਨਾਂ ਨੇ, ਬਾਕੀ ਤੁਸੀਂ ਦੇਖ ਸਕਦੇ ਹੋ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਤੇ ਸ਼ਹਿਰ ਮਲੇਰਕੋਟਲੇ ਤੁਹਾਨੂੰ ਲੋਹਾ ਬਾਜ਼ਾਰ ਦਿਖਾਉਂਦੇ ਹਾਂ ਆਪਾਂ। ਸਾਰੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਤੁਹਾਨੂੰ ਅੱਜ ਦੀ ਵੀਡੀਓ 'ਚ ਲੋਹਾ ਬਾਜ਼ਾਰ ਸਾਰਾ ਮਲੇਰਕੋਟਲੇ ਦਾ ਆਪਾਂ ਤੁਹਾਨੂੰ ਦਿਖਾਵਾਂਗੇ। ਲਓ ਵੀ, ਆਹ ਚੌਂਕ ਤੋਂ ਇੱਥੋਂ ਜਿਹੜਾ ਮਲੇਰਕੋਟਲੇ ਦਾ ਲੋਹਾ ਬਾਜ਼ਾਰ ਉਹ ਸਟਾਰਟ ਹੋ ਜਾਂਦਾ। ਜਿਵੇਂ ਆਹ ਦੇਖੋ, ਇੱਥੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਇੱਥੇ ਤੁਹਾਨੂੰ ਕੰਡੇ ਵਗੈਰਾ ਹੋ ਗਏ ਨਾ, ਤੇ ਬਾਕੀ ਹੋਰ ਵੀ ਕਾਫੀ ਸਮਾਨ ਤੁਹਾਨੂੰ ਇੱਥੋਂ ਮਿਲ ਜੂ, ਜਿਵੇਂ ਆਹ ਪਏ ਨੇ ਸਟੋਵ ਵਗੈਰਾ ਹੋ ਗਏ, ਕੰਡੇ ਹੋ ਗਏ, ਸੰਗਲ ਹੋ ਗਏ, ਹਨਾ। ਤੇ ਕਾਫੀ ਇੱਥੇ ਵੱਡੀਆਂ ਵੱਡੀਆਂ ਜਿਹੜੀਆਂ ਤੇ ਦੁਕਾਨਾਂ ਨੇ, ਬਾਕੀ ਤੁਸੀਂ ਦੇਖ ਸਕਦੇ ਹੋ ਕਿਵੇਂ ਸਾਰਾ ਇਹ ਬਾਜ਼ਾਰ ਤੇ ਤੁਹਾਨੂੰ ਲੋਹੇ ਦਾ ਸਮਾਨ ਇੱਥੋਂ ਮਿਲ ਜੂ। ਜਿਵੇਂ ਆਹ ਦੇਖੋ, ਟੀਪ ਵਗੈਰਾ ਹੋ ਗਈ, ਜਿਵੇਂ ਤਸਲੇ, ਢੋਲ ਹੋ ਗਏ ਨਾ, ਤਸਲੇ ਪਏ ਨੇ ਜਿਵੇਂ, ਤੇ ਬਾਕੀ ਆਹ ਅੱਗੇ ਸਟੋਵ ਵਗੈਰਾ ਹੋ ਗਏ ਜਿਵੇਂ। ਬਾਕੀ ਤੁਹਾਨੂੰ ਆਪਾਂ ਦੂਜੀ ਸਾਈਡ ਮੁੜਦੇ ਹੋਏ ਦਿਖਾਵਾਂਗੇ, ਜਿਵੇਂ ਟਰੰਕ ਵਗੈਰਾ ਹਨਾ। ਬਾਕੀ ਆਹ ਕੁੱਤੇ ਵਾਲੇ ਪਿੰਜਰੇ ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ। ਤੇ ਕਾਫੀ ਵੱਡੀ ਇਹ ਮਾਰਕੀਟ ਆ ਸ਼ਹਿਰ ਮਲੇਰਕੋਟਲੇ ਦੀ, ਤੇ ਸਦਰ ਬਾਜ਼ਾਰ ਦੇ ਨਾਲ ਹੀ ਪੈ ਜਾਂਦੀ ਆ, ਜਿਹਨੂੰ ਆਪਾਂ ਚਮੜਾ ਬਾਜ਼ਾਰ ਵੀ ਕਹਿ ਦਿੰਦੇ ਆ, ਤਾਂ ਉਹਦੇ ਨਾਲ ਹੀ ਇਹ ਮਾਰਕੀਟ ਆ ਸਾਰੀ, ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਕੀ ਆਹ ਦੇਖੋ, ਆਹ ਪਏ ਨੇ ਹਨਾ, ਕੜਕੀਆਂ ਹੋ ਗਈਆਂ ਜਿਵੇਂ, ਆਹ ਦੇਖੋ ਤਸਲੇ, ਬਾਕੀ ਆਹ ਸਾਰੇ ਤੁਹਾਨੂੰ ਮਿਲ ਜੂ, ਜਿਵੇਂ ਕਹੀਆਂ, ਖੁਰਪੇ, ਸਾਰੇ ਤੁਹਾਨੂੰ ਇਹ ਬਾਜ਼ਾਰ ਦੇ ਵਿੱਚੋਂ ਮਿਲ ਜਾਣਗੇ। ਸੰਗਲ ਵਗੈਰਾ ਤੁਹਾਨੂੰ ਇੱਥੋਂ ਬਹੁਤ ਜ਼ਿਆਦਾ ਮਿਲ ਜੂ, ਹਥੌੜੀਆਂ ਹੋ ਗਈਆਂ ਜਿਵੇਂ, ਸਾਰੀਆਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਇਹ ਬਾਜ਼ਾਰ ਦੇ ਵਿੱਚੋਂ। ਬਾਕੀ ਕੈਂਚੀਆਂ ਹੋ ਗਈਆਂ, ਜਿਵੇਂ ਆਹ ਕੈਂਚੀ ਲਾਈ ਜਾਂਦੀ ਉਰੇ ਹਨਾ। ਬਾਕੀ ਅੱਗੇ ਕੰਡੇ ਵਗੈਰਾ ਆ ਗਏ ਤੇ ਕਾਫੀ ਵੱਡੀ ਇਹ ਮਾਰਕੀਟ ਆ, ਤੁਹਾਨੂੰ ਆਪਾਂ ਸਾਰੀ ਮਾਰਕੀਟ ਦਿਖਾਵਾਂਗੇ। ਤੇ ਇਹ ਮਾਰਕੀਟ ਤੋਂ ਅੱਗੇ ਜਾ ਕੇ ਇੱਕ ਸੇਲ ਲੱਗਦੀ ਹੈ ਹਰ ਇੱਕ ਐਤਵਾਰ ਨੂੰ, ਉਹਦੀ ਆਪਾਂ ਵੀਡੀਓ ਪਹਿਲਾਂ ਪਾਈ ਹੋਈ, ਜੇ ਤੁਸੀਂ ਨਹੀਂ ਦੇਖੀ ਜਾ ਕੇ ਦੇਖ ਸਕਦੇ ਹੋ। ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਆਪਣੀ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ। ਜੇ ਤੁਸੀਂ ਤੁਹਾਡੇ ਕਮੈਂਟ ਦਾ ਆਪਾਂ ਰਿਪਲਾਈ ਵੀ ਕਰਾਂਗੇ, ਜੇ ਕੋਈ ਬਾਹਰੋਂ ਵੀ ਦੇਖਦਾ ਤਾਂ ਉਹ ਵੀ ਕਮੈਂਟ ਜਰੂਰ ਕਰਿਓ। ਬਾਕੀ ਜਿਵੇਂ ਫੌੜੇ ਵਗੈਰਾ ਹੋ ਗਏ ਹਨਾ, ਆਹ ਪਏ ਨੇ ਜਿਵੇਂ ਖੁਰਚਣੇ ਹੋ ਗਏ। ਬਾਕੀ ਆਹ ਦੇਖੋ ਸਾਰੀਆਂ ਹਥੌੜੀਆਂ, ਕਹੀਆਂ ਤੇ ਸਾਰੀ ਤੁਹਾਨੂੰ ਇਹ ਮਾਰਕੀਟ ਲੋਹੇ ਦੀ ਮਿਲੂਗੀ। ਜਿਵੇਂ ਸੀਟਾਂ ਵਗੈਰਾ, ਚਾਦਰਾਂ, ਕੁੱਪ ਵਾਲੀਆਂ ਤਾਰਾਂ ਹਨਾ, ਸਾਰੀਆਂ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜਾਣਗੀਆਂ। ਜਿਵੇਂ ਕੜਾਹੀਆਂ ਹੋ ਗਈਆਂ, ਵੱਡੀਆਂ ਕੜਾਹੀਆਂ, ਬਾਕੀ ਇਹ ਦੇਗੇ ਹਨਾ, ਸਾਰਾ ਤੁਹਾਨੂੰ ਇੱਥੋਂ ਮਿਲ ਜੂਗਾ। ਤੇ ਇੱਧਰ ਵੀ ਸਾਰੀ ਮਾਰਕੀਟ ਆ, ਤੁਹਾਨੂੰ ਆਪਾਂ ਮੁੜਦੇ ਦਿਖਾਵਾਂਗੇ। ਕਾਫੀ ਵੱਡੀ ਇਹ ਮਾਰਕੀਟ ਆ ਸ਼ਹਿਰ ਮਲੇਰਕੋਟਲੇ ਦੀ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਸੀਂ ਆਪਣੀ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੁੰਦੇ ਹੋ। ਜੇ ਕੋਈ ਬਾਹਰੋਂ ਵੀ ਆਪਣੀ ਵੀਡੀਓ ਉਹ ਕਮੈਂਟ ਜ਼ਰੂਰ ਕਰਿਓ, ਆਪਾਂ ਰਿਪਲਾਈ ਤੁਹਾਡਾ ਜ਼ਰੂਰ ਕਰਾਂਗੇ। ਤੇ ਆਹ ਜਾਲੀ ਵਗੈਰਾ ਹੋ ਗਈ ਹੈ ਨਾ, ਇਹ ਵੀ ਤੁਹਾਨੂੰ ਇੱਥੋਂ ਮਿਲ ਜੂਗੀ। ਤੇ ਕੁੱਪ ਵਾਲੀਆਂ ਤਾਰਾਂ, ਤੇ ਜਿਵੇਂ ਹੁਣ ਉੱਧਰਲੀ ਸਾਈਡ ਆ ਗਈ ਤੇ ਅੱਗੇ ਵੀ ਮਾਰਕੀਟ ਹੈਗੀ ਆ, ਤੁਹਾਨੂੰ ਅੱਗੇ ਦਿਖਾਉਂਦੇ ਆਪਾਂ ਜਾ ਕੇ। ਲਓ ਵੀ, ਤੇ ਇੱਥੇ ਹੀ ਸੇਲ ਲੱਗਦੀ ਆ ਹਰ ਇੱਕ ਐਤਵਾਰ ਨੂੰ, ਕੱਪੜਿਆਂ ਦੀ ਬਹੁਤ ਵੱਡੀ ਸੇਲ ਹੁੰਦੀ ਆ ਉਹ, ਤੇ ਉਹਦੀ ਆਪਾਂ ਵੀਡੀਓ ਪਾਈਆਂ ਹੋਈਆਂ ਨੇ। ਬਾਕੀ ਫੇਰ ਵੀ ਆਪਾਂ ਦੁਬਾਰੇ ਜੇ ਟਾਈਮ ਮਿਲਿਆ ਤਾਂ ਐਤਵਾਰ ਨੂੰ ਆਪਾਂ ਉਹਦੀ ਵੀਡੀਓ ਦੁਬਾਰੇ ਬਣਾ ਕੇ ਤੁਹਾਨੂੰ ਦਿਖਾ ਦਾਂਗੇ। ਤੇ ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ ਹੋਰ ਸਾਰੇ ਹੀ ਮਾਰਕੀਟ, ਜਿਵੇਂ ਆ ਕਹੀਆਂ ਹੋ ਗਈਆਂ ਨਾ, ਲਓ ਆਹ ਕਹੀਆਂ ਪਈਆਂ ਨੇ ਜਿਵੇਂ, ਤੇ ਬੜੀਆਂ ਬੜੀਆਂ ਦੁਕਾਨਾਂ ਨੇ ਇੱਥੇ ਲੋਹੇ ਦੀਆਂ।
ਤੇ ਇਹਨੂੰ ਮਲੇਰਕੋਟਲੇ ਦਾ ਲੋਹਾ ਬਾਜ਼ਾਰ ਆਪਾਂ ਕਹਿ ਸਕਦੇ ਹਾਂ। ਲਓ ਵੀ, ਅੱਗੇ ਵੀ ਕਾਫੀ ਦੁਕਾਨਾਂ ਨੇ ਤੇ ਇੱਥੋਂ ਵੀ ਤੁਹਾਨੂੰ ਬਹੁਤ ਸਾਰਾ ਸਮਾਨ ਜਿਹੜਾ ਮਿਲ ਜੂਗਾ, ਜਿਵੇਂ ਆ ਪਈਆਂ ਨੇ। ਤੇ ਇੱਥੇ ਜਿਹੜੀ ਸੇਲ ਲੱਗਦੀ ਹੈ ਹਰੇਕ ਐਤਵਾਰ ਨੂੰ, ਆਪਾਂ ਤੁਹਾਨੂੰ ਦਿਖਾਵਾਂਗੇ ਸੇਲ ਉਹ ਕਿੱਥੇ ਲੱਗਦੀ ਹੈ ਅੱਗੇ। ਤੇ ਹਰੇਕ ਐਤਵਾਰ ਨੂੰ ਲੱਗਦੀ ਹੈ ਉਹ ਸੇਲ ਮਲੇਰਕੋਟਲੇ ਦੇ ਵਿੱਚ। ਬਾਕੀ ਆਹ ਆ ਗਿਆ ਜਿਵੇਂ ਦੇਗੇ ਵਗੈਰਾ ਹੋ ਗਏ ਹਨਾ, ਬਾਕੀ ਭੱਠੀਆਂ ਵਗੈਰਾ ਤੁਹਾਨੂੰ ਸਾਰੀਆਂ ਇੱਥੋਂ ਮਿਲ ਜਾਣਗੀਆਂ। ਜਿਵੇਂ ਆਹ ਦੇਗੇ ਪਏ ਨੇ, ਬਾਲਟੀਆਂ ਪਈਆਂ ਨੇ ਹਨਾ, ਕੜਛੀਆਂ, ਤਵੀਆਂ, ਸਾਰੀਆਂ ਤੁਹਾਨੂੰ ਇਹ ਬਾਜ਼ਾਰ ਦੇ ਵਿੱਚੋਂ ਮਿਲ ਜਾਣਗੀਆਂ। ਜਿਵੇਂ ਆਹ ਦੇਖੋ ਕਿੱਡੀ ਦੁਕਾਨ ਆ ਨਾ। ਲਓ ਵੀ। ਬਾਕੀ ਆਹ ਟਰੰਕ ਹੋ ਗਏ ਤੇ ਆਹ ਢੋਲ ਵਗੈਰਾ ਹੋ ਗਏ, ਜਿਵੇਂ ਅਲਮਾਰੀ ਦੀ ਸ਼ੇਪ 'ਚ ਬਣਾਏ ਹੋਏ ਨੇ, ਟਾਇਰ ਲੱਗੇ ਹੋਏ ਨੇ, ਤੁਸੀਂ ਟਾਇਰ ਦੇਖ ਸਕਦੇ ਹੋ। ਲਓ ਵੀ, ਟਾਇਰ ਲਾ ਕੇ ਬਣਾਏ ਹੋਏ ਨੇ ਤੇ ਸਾਈਜ਼ ਤੁਸੀਂ ਦੇਖ ਸਕਦੇ ਹੋ, ਹਰ ਇੱਕ ਦਾ ਸਾਈਜ਼ ਦਾ ਤੁਹਾਨੂੰ ਢੋਲ ਮਿਲ ਜੂਗਾ। ਲਓ ਜੀ, ਆਹ ਦੇਖੋ। ਤੇ ਉਹ ਸਾਹਮਣੇ ਆ ਗਈ ਜਿੱਥੇ ਮਲੇਰਕੋਟਲੇ ਸੇਲ ਲੱਗਦੀ ਹੈ ਹਰ ਇੱਕ ਐਤਵਾਰ ਨੂੰ, ਤੇ ਇੱਥੇ ਬਹੁਤ ਵੱਡੀ ਸੇਲ ਲੱਗਦੀ ਹੈ, ਹਰੇਕ ਐਤਵਾਰ ਨੂੰ ਲੱਗਦੀ ਹੈ, ਤੁਸੀਂ ਆ ਕੇ ਸੇਲ ਦੇਖ ਸਕਦੇ ਹੋ। ਬਾਕੀ ਆਹ ਆ ਗਈਆਂ ਅੱਗੇ ਦੁਕਾਨਾਂ ਤੇ ਇੱਥੇ ਤੱਕ ਇਹ ਮਾਰਕੀਟ ਆ ਜਾਂਦੀ ਹੈ ਜੀ। ਲਓ। ਪਹਿਲਾਂ ਆਪਾਂ ਤੁਹਾਨੂੰ ਇੱਧਰਲੀ ਸਾਈਡ ਦਿਖਾਈ ਤੀ ਨਾ ਮਾਰਕੀਟ ਦੀ, ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਦਿਖਾਵਾਂਗੇ। ਤੇ ਇੱਧਰ ਵੀ ਤੁਹਾਨੂੰ ਉੱਦਾਂ ਹੀ ਦੁਕਾਨਾਂ ਮਿਲਣਗੀਆਂ, ਜਿਵੇਂ ਆਹ ਪਏ ਨੇ ਢੋਲ, ਪੇਟੀ ਦੀ ਸ਼ੇਪ 'ਚ ਪਏ ਨੇ ਇਹ। ਤੁਸੀਂ ਹਾਂ, ਪੇਟੀਆਂ ਦੇਖੋ ਕਾਊਂਟਰ ਦੀ ਸ਼ੇਪ 'ਚ। ਬਾਕੀ ਆਹ ਦੇਖੋ ਢੋਲ ਵਗੈਰਾ, ਤੇ ਕਾਫੀ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ। ਲਓ ਜੀ, ਹਾਂ, ਲਓ ਵੀ, ਆਹ ਦੇਖੋ ਉੱਧਰ। ਲਓ ਵੀ, ਜਿਵੇਂ ਆਹ ਢੋਲ ਵਗੈਰਾ ਪਏ ਨੇ ਹਨਾ, ਤੇ ਕਾਫੀ ਵੱਡੀ ਇਹ ਮਾਰਕੀਟ ਆ ਲੋਹੇ ਬਾਜ਼ਾਰ ਦੀ, ਤੇ ਕਾਫੀ ਦੂਰ ਤੱਕ ਆ ਜਾਂਦੀ ਹੈ। ਜਿਵੇਂ ਆਹ ਦੇਖੋ ਸਾਰੀਆਂ ਪਈਆਂ ਨੇ ਹਨਾ, ਤੁਸੀਂ ਦੇਖ ਸਕਦੇ ਹੋ। ਕੜਾਹੀਆਂ ਵਗੈਰਾ ਪਈਆਂ ਨੇ, ਬਾਕੀ ਛੋਟੀ ਕੜਾਹੀ ਵੀ ਤੁਹਾਨੂੰ ਮਿਲ ਜੂ, ਵੱਡੀ ਵੀ ਮਿਲ ਜੂਗੀ। ਹਰ ਤਰ੍ਹਾਂ ਤੁਹਾਨੂੰ ਦਾਤੀ ਵਗੈਰਾ ਵੀ ਇੱਥੋਂ ਮਿਲ ਜੂਗੀ, ਜਿਵੇਂ ਦਾਤੀਆਂ ਪਈਆਂ ਨੇ ਅੱਗੇ। ਬਾਕੀ ਇੱਧਰ ਆਹ ਕੜਾਹੀਆਂ, ਤਵੀਆਂ ਤੁਹਾਨੂੰ ਦੇਖ ਸਕਦੇ ਹੋ। ਤੁਹਾਨੂੰ ਆਹ ਦੇਖੋ ਕਿੱਡੀ ਕੜਾਹੀ ਪਈ ਆ ਨਾ, ਤੇ ਆਹ ਦੇਖੋ, ਲਓ ਜੀ। ਬਾਕੀ ਆਹ ਦੇਖੋ ਸਾਰਾ ਸਮਾਨ। ਆਹ ਸਟੋਵ ਆ ਗਏ ਨਾ।
ਹਾਂ, ਸਟੋਵ, ਭੱਠੀ ਆ ਵਧੀਆ।
ਹਾਂ, ਤੇ ਆਹ ਜਿਵੇਂ ਸਟੋਵ ਆ ਗਏ, ਭੱਠੀਆਂ ਆ ਗਈਆਂ। ਲਓ ਜੀ।
ਬੜੀ ਭੱਠੀ ਹੈ।
ਬਾਕੀ ਆਹ ਦੇਖੋ ਅੱਗੇ, ਤੇ ਭੱਠੀ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਇੱਥੇ ਭੱਠੀ ਮਿਲ ਜੂਗੀ, ਤੇ ਬਾਕੀ ਹਰੇਕ ਤਰ੍ਹਾਂ ਦਾ ਤੁਹਾਨੂੰ ਭਾਂਡਾ ਮਿਲ ਜੂਗਾ। ਤੁਸੀਂ ਕੋਈ ਵੀ ਮੰਨ ਲਾ ਭਾਂਡਾ ਲੈਣਾ ਆ ਕੇ ਤਾਂ ਤੁਹਾਨੂੰ ਮਲੇਰਕੋਟਲੇ ਬਾਜ਼ਾਰ ਦੇ ਵਿੱਚੋਂ ਮਿਲ ਜੂਗਾ। ਕਾਫੀ ਵੱਡੀ ਇਹ ਮਾਰਕੀਟ ਆ ਸ਼ਹਿਰ ਮਲੇਰਕੋਟਲੇ ਦੀ। ਤੇ ਅੱਗੇ ਚੱਲਦੇ ਹਾਂ, ਤੁਹਾਨੂੰ ਅੱਗੇ ਦਿਖਾਉਂਦੇ ਆ। ਤੇ ਸਦਰ ਬਾਜ਼ਾਰ ਦੇ ਨਾਲ ਹੀ ਆ ਇਹ, ਜਿਹਨੂੰ ਆਪਾਂ ਚਮੜਾ ਬਾਜ਼ਾਰ ਵੀ ਕਹਿ ਦਿੰਦੇ ਆ। ਤੁਹਾਨੂੰ ਮੈਂ ਚੌਂਕ ਦਿਖਾ ਦਿੰਦਾ, ਉਹ ਚੌਂਕ ਤੋਂ ਤੁਸੀਂ ਸਿੱਧਾ ਆ ਸਕਦੇ ਹੋ, ਤਾਂ ਉੱਥੋਂ ਤੁਹਾਨੂੰ ਇਹ ਸਾਰੀ ਮਾਰਕੀਟ ਮਿਲ ਜੂਗੀ ਲੋਹੇ ਬਾਜ਼ਾਰ ਦੀ।
ਲਓ ਵੀ, ਆਹ ਦੇਖੋ, ਜਿਵੇਂ ਆਹ ਢੋਲੀਆਂ ਆ ਗਈਆਂ ਹਨਾ, ਬਾਕੀ ਇਹ ਚਿਮਟੇ ਦੇਖੋ ਕਿਵੇਂ ਪਏ ਨੇ। ਲਓ ਜੀ, ਤੇ ਇੱਥੇ ਤੁਹਾਨੂੰ ਇਹੀ ਦੁਕਾਨਾਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਲੋਹਾ ਬਾਜ਼ਾਰ ਇਹਨੂੰ ਆਪਾਂ ਕਹਿ ਦਿੰਦੇ ਆ। ਜਿਵੇਂ ਕੜਾਹੀਆਂ ਹੋ ਗਈਆਂ, ਬਾਕੀ ਅੱਗੇ ਜਿਵੇਂ ਕੰਡੇ ਵਗੈਰਾ ਹੋ ਗਏ, ਹੋਰ ਵੀ ਕਾਫੀ ਦੁਕਾਨਾਂ ਤੁਹਾਨੂੰ ਇੱਥੇ ਮਿਲਣਗੀਆਂ ਲੋਹੇ ਦੀਆਂ। ਤੇ ਕੁਆਂਟੀਟੀ ਤੁਹਾਨੂੰ ਬਹੁਤ ਮਿਲ ਜੂ ਹਰ ਇੱਕ ਸਮਾਨ ਦੀ। ਤੁਸੀਂ ਕੋਈ ਵੀ ਲੋਹੇ ਦਾ ਸਮਾਨ ਤਿਆਰ ਕਰਵਾਉਣਾ, ਉਹ ਵੀ ਤਿਆਰ ਕਰਵਾ ਸਕਦੇ ਹੋ, ਲੈਣਾ ਉਹ ਵੀ ਲੈ ਸਕਦੇ ਹੋ। ਤੇ ਵੈਸੇ ਤਾਂ ਇੱਥੇ ਤਿਆਰ ਹੁੰਦੇ, ਜਿਵੇਂ ਕਹੀਆਂ ਕੁਹੀਆਂ ਤਾਂ ਇੱਥੇ ਵੈਸੇ ਤਿਆਰ ਕੀਤੀ ਪਈ ਹੁੰਦੀਆਂ ਨੇ।
ਰੇਟ ਵੀ ਇਹਨਾਂ ਦੇ ਠੀਕ ਨੇ।
ਹਾਂ, ਰੇਟ ਵੀ ਸਹੀ ਨੇ। ਲਓ ਵੀ, ਆਹ ਦੇਖੋ, ਤੇ ਆਹ ਅੱਗੇ ਜਾਲੀ।
ਜਿਹੜੀ ਆਪਾਂ ਘਰਾਂ 'ਚ ਲਵਾਉਂਦੇ ਆ।
ਹਾਂ, ਮੁਰਗਾ ਜਾਲੀ ਆ ਗਈ ਹੈ ਨਾ, ਤੇ ਅਲੱਗ-ਅਲੱਗ ਛੋਟੀ ਜਾਲੀ, ਬੜੀ, ਹਾਂ, ਸਾਰੀਆਂ ਅਲੱਗ-ਅਲੱਗ ਜਾਲੀਆਂ ਆ ਗਈਆਂ, ਜਿਵੇਂ ਆਹ ਪਈਆਂ ਨੇ ਸਾਰੀਆਂ ਦੇਖ ਸਕਦੇ ਹੋ। ਤੇ ਕਲਰਫੁੱਲ ਵੀ ਪਈਆਂ ਨੇ, ਜਿਵੇਂ ਹਰੀ ਪਈ ਆ ਨਾ।
ਪਲਾਸਟਿਕ ਜਾਲੀ।
ਪਲਾਸਟਿਕ ਜਾਲੀ, ਹਾਂ। ਲਓ ਜੀ। ਬਾਕੀ ਸੰਗਲ ਵਗੈਰਾ ਤੁਹਾਨੂੰ ਇੱਥੋਂ ਬਹੁਤ ਸਾਰੇ ਮਿਲ ਜਾਣਗੇ, ਤਾਰਾਂ ਵਗੈਰਾ ਜਿਵੇਂ ਪਈਆਂ ਨੇ ਸਾਰੀਆਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ, ਜਿਵੇਂ ਆਹ ਪਈਆਂ ਨੇ। ਤੇ ਅੱਗੇ ਚੌਂਕ ਆਊਗਾ, ਚੌਂਕ ਤੋਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਇੱਧਰ ਨੂੰ ਮਾਰਕੀਟ ਸਾਰੀ ਇਹ ਆ ਜਾਂਦੀ ਹੈ। ਆਹ ਫਾਈਬਰ ਪਈ ਆ ਜਿਵੇਂ, ਇਹ ਵੀ ਮਿਲ ਜੂ ਤੁਹਾਨੂੰ। ਲਓ ਵੀ। ਤੇ ਪਹਿਲਾਂ ਆਪਾਂ ਤੁਹਾਨੂੰ ਇੱਧਰਲੀ ਸਾਈਡ ਮਾਰਕੀਟ ਦਿਖਾਈ ਸੀ ਸਾਰੀ, ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਦਿਖਾ ਰਹੇ ਹਾਂ। ਗਰਮੀ ਕਾਫੀ ਹੋ ਗਈ ਹੈ ਨਾ, ਮੀਂਹ ਪਊ। ਹੋਰ ਲਓ ਵੀ, ਅੱਗੇ ਫੇਰ ਦੁਕਾਨਾਂ ਆ ਗਈਆਂ। ਆਹ ਕਿਹੜਾ ਕੱਪੜੇ ਸੁਕਾਉਣ ਵਾਲਾ ਹੋਣਾ?
ਕਿਹੜਾ?
ਆਹ ਪਿਆ ਸ਼ਿਕੰਜਾ ਜਿਹਾ।
ਹਾਂ, ਇਹ ਉਹ ਸਟੈਂਡ।
ਲਓ ਵੀ, ਆਹ ਸਟੈਂਡ ਵਗੈਰਾ ਹੋ ਗਏ, ਜਿਵੇਂ ਵਾਸ਼ਿੰਗ ਮਸ਼ੀਨਾਂ ਦੇ ਸਟੈਂਡ ਵਗੈਰਾ ਵੀ ਪਏ ਨੇ, ਕੂਲਰ ਵਾਲੇ ਪਏ ਨੇ।
ਲੋਹੇ ਦੀ ਹਰ ਤਰ੍ਹਾਂ ਦੀ ਆਈਟਮ ਮਿਲ।
ਹਾਂ, ਹਰ ਇੱਕ ਤਰ੍ਹਾਂ ਦਾ ਮਿਲ ਜੂ। ਜਿਵੇਂ ਆਹ ਇੱਧਰ ਦੇਖੋ ਕਿੱਡੀਆਂ ਕਿੱਡੀਆਂ।
ਪਿੰਜਰੇ ਛੋਟੇ ਵੱਡੇ।
ਸਾਰੇ ਮਿਲ ਜਾਣਗੇ, ਜਿਹੜਾ ਮਰਜ਼ੀ ਲੈ ਲਓ, ਆਹ ਪਏ ਨੇ ਜਿਵੇਂ।
ਡੌਗ ਵਾਲੇ ਪਿੰਜਰੇ, ਵਾਟਰ ਵਾਲੇ ਪਿੰਜਰੇ।
ਸਹੀ ਗੱਲ ਆ, ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ। ਤੇ ਦੇਖੋ, ਇਹ ਆਪਾਂ ਤੁਹਾਨੂੰ ਪਹਿਲਾਂ ਸਟਾਰਟਿੰਗ ਦੀ ਵੀਡੀਓ ਦਿਖਾਤੀ ਹੈ ਸਾਰੀ ਮਾਰਕੀਟ, ਤੇ ਹੁਣ ਆਪਾਂ ਤੁਹਾਨੂੰ ਇੱਧਰੋਂ ਦਿਖਾ ਦਿੰਦੇ ਹਾਂ ਸਾਰੀ। ਲਓ ਜੀ, ਦੇਖ ਸਕਦੇ ਹੋ, ਬਹੁਤ ਕੁਆਂਟੀਟੀ 'ਚ ਤੁਹਾਨੂੰ ਇੱਥੇ ਮਾਰਕੀਟ ਤੋਂ ਜਿਹੜਾ ਸਮਾਨ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਹਾਂ, ਸਭ ਕੁਝ ਮਿਲ ਜੂਗਾ। ਬਾਕੀ ਆ ਕੰਡੇ ਵਗੈਰਾ ਪਏ ਨੇ ਜਿਵੇਂ। ਲਓ ਜੀ। ਜਾਂ ਢੋਲ ਵਗੈਰਾ ਪਏ ਨੇ ਜਿਵੇਂ ਹਨਾ, ਟਾਪੇ ਹੋ ਗਏ। ਆਹ ਚੌਂਕ ਤੇ ਮਾਰਕੀਟ ਇੱਧਰ ਨੂੰ ਨਿਕਲ ਜਾਂਦੀ ਹੈ। ਲਓ ਵੀ, ਆਹ ਚੌਂਕ ਆ ਸਾਰਾ, ਇੱਥੋਂ ਸਾਰੀ ਇਹ ਮਾਰਕੀਟ ਇੱਧਰ ਨੂੰ ਚਲੀ ਜਾਂਦੀ ਹੈ। ਲਓ ਵੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦਾ ਲੋਹਾ ਬਾਜ਼ਾਰ ਦਿਖਾਇਆ, ਜਿਹੜਾ ਕਿ ਸਦਰ ਬਾਜ਼ਾਰ ਦੇ ਨਾਲ ਹੀ ਆ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਦੇ ਆ ਤੁਹਾਨੂੰ ਹੋਰ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।